ਜਿਹੜਾ ਬੰਦਾ ਅਕਾਲ ਤਖਤ ਸਾਹਿਬ ਤੇ ਆਪ ਆ ਕੇ ਮੰਨਦਾ ਹੈ ਕਿ ਮੈਂ ਬੰਦਿਆਂ ਨੂੰ ਮਰਵਾਉਣ ਤੋਂ ਲੈ ਕਰਕੇ ਸਿੱਖਾਂ ਦੇ ਕਾਤਲਾਂ ਨੂੰ ਡੀਜੀਪੀ ਬਣਾਉਣ ਤੋਂ ਲੈ ਕਰਕੇ ਸਾਰਾ ਕੁਝ ਕਰਕੇ ਮੈਂ, ਜਿਹੜਾ ਬੰਦਾ ਇਹ ਮੰਨਦਾ ਹੈ ਕਿ ਉਹਨੂੰ ਵੀ ਰਵਾਇਤੀ ਤੌਰ ਤੇ ਤੁਸੀਂ ਭਾਂਡੇ ਮੰਜਾ ਕੇ ਹੀ ਕਰੋਗੇ।
ਹੂੰ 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 ਸਭ ਐਕਸੈਪਟ ਹੋਇਆ ਬਿਲਕੁਲ। ਹੂੰ ਹੂੰ ਅਕਾਲ ਤਖਤ ਤੋਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਸਮੂਹ ਮੈਂਬਰਾਂ ਨੂੰ, ਆਗੂਆਂ ਨੂੰ ਸਜ਼ਾ ਸੁਣਾਈ ਹੈ, ਇਹ ਠੀਕ ਨਹੀਂ ਲੱਗੀ ਨਰਾਇਣ ਸਿੰਘ ਨੂੰ?
ਨਰੈਣ ਨਰੈਣ ਸਿੰਘ ਚੌੜਾ ਤਾਂ ਸਾਹਮਣੇ ਆ ਗਿਆ, ਬਿਲਕੁਲ ਸਹੀ ਹੈ ਕਿ ਉਹਨੂੰ ਠੀਕ ਨਹੀਂ ਲੱਗੀ।
ਹੂੰ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੋ ਗਿਆ ਫਿਰ ਅਸੀਂ ਸਿਰ ਸਰਨੀਵਾ ਕਰਕੇ ਨਿਭਾਈਏ, ਉਹਨੂੰ ਮੰਨੀਏ, ਤੇ ਫਿਰ ਇੱਥੇ ਤਾਂ ਨਰਾਇਣ ਸਿੰਘ ਚੌੜਾ ਫਿਰ ਤੁਹਾਨੂੰ ਉਸ ਚੀਜ਼ ਤੋਂ ਬਾਹਰ ਨਹੀਂ ਨਜ਼ਰ ਆ ਰਹੇ।
ਤੇ ਸੱਤ ਇਕਵੰਜਾ ਦਾ ਜੁਰਮ ਕਰਨ ਵਾਲਾ ਕੋਈ ਇਨਸਾਨ ਇੱਕੋ ਤਰ੍ਹਾਂ ਦੀ ਸਜ਼ਾ ਭੁਗਤ ਕੇ ਬਰੀ ਹੋ ਜਾਵੇ।
ਹੂੰ ਨਹੀਂ, ਪਰ ਉਹ ਤਾਂ ਉਹ ਤਾਂ ਫਿਰ ਕਾਨੂੰਨ ਨੇ ਦੇਖਣਾ ਨਾ। ਅਕਾਲ ਤਖਤ ਸਾਹਿਬ ਦੀ ਤਾਂ ਪਰੰਪਰਾ ਇਹੀ ਹੈ ਕਿ ਧਾਰਮਿਕ ਸਜ਼ਾ ਹੀ ਸੁਣਾਉਣੀ ਹੈ।
ਇੱਥੇ ਮੈਂ ਇਸ ਇਹ ਮੈਂ ਇਹ ਬਿਲਕੁਲ ਅਕਾਲ ਤਖਤ ਸਾਹਿਬ ਤੇ ਇਸ ਤਰ੍ਹਾਂ ਨਾਲ ਪਹਿਲਾਂ ਕੋਈ ਕੇਸ ਹੀ ਨਹੀਂ ਆਇਆ।
ਅਕਾਲ ਤਖਤ ਸਾਹਿਬ ਨੇ ਕਦੇ ਐਸੀ ਸਜ਼ਾ ਨਹੀਂ ਸੁਣਾਈ ਕਿ ਸਰ ਕਲਮ ਕਰ ਦੋ ਕਿਸੇ। ਹੂੰ ਕੀ ਹੋਣਾ ਚਾਹੀਦਾ ਸੀ? ਕੋੜੇ ਪੈਣੇ ਚਾਹੀਦੇ ਸੀ, ਧੁੱਪ 'ਚ ਖੜਾ ਕੇ ਰੱਖਣਾ ਚਾਹੀਦਾ ਸੀ, ਕੀ ਹੋਣਾ ਚਾਹੀਦਾ ਸੀ?
ਨਹੀਂ, ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰਨ ਦੀ ਸਜ਼ਾ ਦਿੱਤੀ ਸੀ, ਜਿਸ ਕਾਰਨ ਕਰਕੇ ਜੇ ਉਸ ਵਕਤ ਕਾਰਨ ਇਹ ਹੁੰਦਾ ਜਿਹੜਾ ਸੁਖਬੀਰ ਸਿੰਘ ਅੱਜ ਮੰਨਿਆ ਜਾਂ ਉਹਦੀ ਸਾਰੀ ਜੁੰਡਲੀ ਮੰਨੀ ਹੈ, ਤਾਂ ਅਕਾਲੀ ਫੂਲਾ ਸਿੰਘ ਜੀ ਨੇ ਕਹਿਣਾ ਸੀ ਇਹਨਾਂ ਦਾ ਸਿਰ ਕਲਮ ਕਰ ਦਿਓ।
ਹੂੰ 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 ਤਾਂ ਕੀ ਉਹ ਪੋਸੀਬਲ ਹੋ ਸਕਦਾ ਹੈ? ਕੋਈ ਕਲਮ ਹੋ ਸਕਦਾ ਸਿਰ ਇਸ ਤਰੀਕੇ ਨਾਲ?
ਮੈਂ ਮਾਨਸਿਕਤਾ ਦੀ ਗੱਲ ਕਰਦਾ, ਜਿਹੜੀ ਮਾਨਸਿਕਤਾ ਗੋਲੀ ਚਲਾਉਣ ਲਈ ਚੌੜਾ ਸਾਹਿਬ ਨੂੰ ਤਿਆਰ ਕਰ ਰਹੀ ਹੈ, ਉਸ ਮਾਨਸਿਕਤਾ ਨੇ ਸਵੀਕਾਰ ਕਰ ਲਿਆ।
ਹੂੰ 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 ਐਸਜੀਪੀਸੀ ਤਾਂ ਡਿਮਾਂਡ ਕਰ ਰਹੀ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਪੰਜ ਤੋਂ ਛੇ ਦਿੱਤਾ ਜਾਵੇ।
ਜੇ ਉਹ ਸੁਖਬੀਰ ਨਾ ਹੁੰਦਾ ਨਾ ਤਾਂ ਉਹ ਕਦੇ ਡਿਮਾਂਡ ਨਾ ਕਰਦੇ, ਉਹ ਵੀ ਕਹਿੰਦੇ ਜਿਵੇਂ ਸਿੰਘ ਸਾਹਿਬ ਠੀਕ ਸਮਝਦੇ ਨੇ ਕਰ ਲੈਣ ਜੀ।
ਹੂੰ ਹੂੰ
ਜੇ ਕਿਤੇ ਉਹ ਕਹਿ ਦਿੰਦੇ ਵੀ ਅੱਜ ਤੋਂ ਬਾਅਦ ਇਹ ਸਾਰੇ ਜਿਹੜੇ ਅੱਜ ਗੁਨਾਹ ਕਬੂਲ ਕਰ ਰਹੇ ਨੇ, ਇਹ ਕਦੇ ਵੀ ਕਿਸੇ ਧਾਰਮਿਕ ਜਾਂ ਪੋਲੀਟੀਕਲ ਸੀਟ ਤੇ ਨਹੀਂ ਬੈਠਣਗੇ, ਮੈਂ ਕਹਿੰਦਾ ਨਰਾਇਣ ਸਿੰਘ ਚੌੜੇ, ਹਾਂ ਨਰਾਇਣ ਸਿੰਘ ਚੌੜੇ ਨੇ ਕਦੇ ਇਹ ਐਕਸ਼ਨ ਕਰਨਾ ਹੀ ਨਹੀਂ।
ਹੂੰ ਹੂੰ ਇਹ ਕੀਤੀ ਹੁਣ ਤੁਸੀਂ ਗੱਲ ਨਾ। ਹਾਂ, ਇਨੀ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਤੇ ਚਰਚਾ ਕਾਫੀ ਹੋ ਰਹੀ ਹੈ, ਪਰ ਭੁੱਲਣਾ ਨਹੀਂ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇੱਕ ਹੋਰ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਾਂ ਜਿਹਨੂੰ ਮਾਨ ਅਕਾਲੀ ਦਲ ਦੇ ਨਾਲ ਵੀ ਜਾਣਿਆ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਕਿੱਥੇ ਹੈ? ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਅਕਾਲੀ ਦਲ ਡਾਊਨ ਫੇਸ ਦੇ ਵਿੱਚ ਜਾ ਰਿਹਾ ਹੈ ਤਾਂ ਇਹ ਚੰਗਾ ਮੌਕਾ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਲ ਕਿ ਖੁੱਲ੍ਹ ਕੇ ਸਾਹਮਣੇ ਆਉਂਦੇ ਜਾਂ ਮਾਨ ਸਾਹਿਬ ਕੁਝ ਐਸਾ ਕਰਦੇ ਕਿ ਲੋਕਾਂ ਦੇ ਵਿੱਚ ਇੱਕ ਉਭਾਰ ਆਉਂਦਾ ਇਸ ਅਕਾਲੀ ਦਲ ਦੇ ਪ੍ਰਤੀ ਵੀ। ਸਾਡੇ ਨਾਲ ਇਸੇ ਅਕਾਲੀ ਦਲ ਯਾਨੀ ਕਿ ਅਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੇ ਮੌਜੂਦ ਨੇ ਸਟੂਡੀਓ 'ਚ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਗੁੰਮ ਜੇ ਲੱਗ ਰਹੇ ਨੇ ਮਾਨ ਸਾਹਿਬ, ਕਿਉਂ ਨਹੀਂ ਖੁੱਲ੍ਹ ਕੇ ਆ ਰਹੇ ਜਦੋਂ ਕਿ ਮੌਕਾ ਬਹੁਤ ਵਧੀਆ ਸੀਗਾ ਅੱਗੇ ਆਉਣ ਦਾ?
ਇੱਕ ਗੱਲ ਨਾਲ ਤਾਂ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਆਮ ਜਿਹੜੀ ਰਿਪੋਰਟਿੰਗ ਅਖਬਾਰਾਂ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਜਾਂ ਮੀਡੀਆ ਰਾਹੀਂ ਹੁੰਦੀ ਹੈ, ਉਹਦੇ ਵਿੱਚੋਂ ਤੁਹਾਨੂੰ ਬੜੀ ਵਾਰ ਮਾਨ ਸਾਹਿਬ ਗੈਰ ਹਾਜ਼ਰ ਲੱਗਣਗੇ ਤੇ ਅੱਜ ਵੀ ਲੱਗ ਰਹੇ ਨੇ।
ਹੂੰ ਹੂੰ ਹੂੰ
ਪਰ ਇਹਦਾ ਕਾਰਨ ਇਹ ਹੈ ਕਿ ਜਿਹੜਾ ਅੱਜ ਇੰਡੀਆ ਦੇ ਵਿੱਚ ਕਲਚਰ ਬਣ ਚੁੱਕਾ ਹੈ ਕਿ ਕਿਸੇ ਬੰਦੇ ਨੂੰ ਦੁਨੀਆ ਦੇ ਵਿੱਚ ਦਿਖਣ ਵਾਸਤੇ ਜਿੰਨੇ ਕੁ ਫੰਡਿੰਗ ਦੀ ਲੋੜ ਹੁੰਦੀ ਹੈ, ਉਹ ਨਜਾਇਜ਼ ਤਰੀਕਿਆਂ ਨਾਲ ਕਮਾਇਆ ਜਾਂਦਾ ਹੈ।
ਹੂੰ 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 ਹੂੰ
ਬੜੇ ਲੋਕਾਂ 'ਤੇ ਦੋਸ਼ ਵੀ ਲੱਗਦੇ ਨੇ, ਉਹ ਜਵਾਬ ਵੀ ਦਿੰਦੇ ਨੇ ਜਦੋਂ ਉਹ ਰਾਜ ਸੱਤਾ ਤੋਂ ਬਾਹਰ ਹੁੰਦੇ ਨੇ।
ਹੂੰ ਹੂੰ ਜੀ।
ਪਰ ਉਸ ਤਰ੍ਹਾਂ ਦਾ ਕੋਈ ਵੀ ਉਹ ਬੰਦਾ, ਮੈਂ ਇਕੱਲਾ ਆਪਣੀ ਪਾਰਟੀ ਦੀ ਗੱਲ ਨਹੀਂ ਕਰਦਾ, ਉਹ ਬੰਦਾ ਜਿਹੜਾ ਨੀਤੀ ਦੇ ਤਹਿਤ ਆਪਣੀ ਪੋਲਿਟਿਕਸ ਕਰਦਾ ਹੈ, ਉਹਦੇ ਕੋਲ ਉਹ ਸੋਰਸ ਦੀ ਘਾਟ ਰਹਿੰਦੀ ਰਹਿੰਦੀ ਹੈ।
ਹੂੰ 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 ਹੂੰ
ਅਸੀਂ ਨੀਤ ਤੇ ਨੀਤੀ ਦੀ ਪੋਲਿਟਿਕਸ ਕਰਦੇ ਹਾਂ, ਇਸ ਕਰਕੇ ਅਸੀਂ ਬੇਸ਼ੱਕ ਥੋੜ੍ਹਾ ਪਿੱਛੇ ਦੇਖਦੇ ਹਾਂ, ਪਰ ਅਸੀਂ ਕਦੇ ਵੀ ਗੈਰ ਹਾਜ਼ਰ ਨਹੀਂ ਰਹੇ ਲੋਕਾਂ ਦੇ ਵਿੱਚ।
ਹੂੰ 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 ਪਰ ਪ੍ਰੋਫੈਸਰ ਸਾਹਿਬ, ਤੁਸੀਂ ਗੱਲ ਕਰੀ ਕਿ ਬਜਟ ਜ਼ਰੂਰੀ ਹੈਗਾ ਆ। ਅੱਜ ਕੱਲ੍ਹ ਤਾਂ ਬੜਾ ਸਿੰਪਲ ਜਿਹਾ ਜ਼ਮਾਨਾ ਹੈ, ਕਿਤੇ ਵੀ ਸੋਸ਼ਲ ਮੀਡੀਆ ਤੇ ਤੁਸੀਂ ਲਾਈਵ ਹੋ ਕੇ ਜਾਂ ਰਿਕਾਰਡ ਕਰਕੇ ਤੁਸੀਂ ਕਿਤੇ ਵੀ ਆਪਣੀ ਸਟੇਟਮੈਂਟ ਪਾ ਸਕਦੇ ਹੋ। ਇਸ ਤਰੀਕੇ ਦੀਆਂ ਸਟੇਟਮੈਂਟਸ ਵੀ ਬਹੁਤ ਘੱਟ ਆਈਆਂ,
ਨਹੀਂ, ਜਿਸ ਤਰ੍ਹਾਂ ਬਹੁਤ ਵਧੀਆ ਗੱਲ ਤੁਸੀਂ ਦੱਸੀ ਹੈ, ਪਰ ਮੈਂ ਤੁਹਾਡੇ ਨਾਲ ਇਹ ਚੀਜ਼ ਨਾਲ ਸ਼ੇਅਰ ਕਰਦਾ ਕਿ ਮਾਨ ਸਾਹਿਬ ਦਾ ਇੱਕ ਪੇਜ ਅਸੀਂ ਬਣਾਇਆ ਹੋਇਆ ਪਾਰਟੀ ਵੱਲੋਂ, ਕਿਸਾਨ ਸਿਮਰਨਜੀਤ ਸਿੰਘ ਮਾਨ।
ਇਸ ਤੇ ਤਾਂ ਕੋਈ ਪੈਸਾ ਨਹੀਂ ਲੱਗਦਾ ਇੰਨਾ ਖਾਸ। ਹੂੰ ਹੂੰ ਜੀ, ਹੂੰ
ਉਹਦੇ 'ਤੇ ਜਦੋਂ ਵੀ ਅਸੀਂ ਕੋਈ ਐਕਟੀਵਿਟੀ ਚਲਾਉਂਦੇ ਹਾਂ ਲਗਾਤਾਰ, ਉਹਦੀ ਫੋਲੋਇੰਗ ਜਾਂ ਜਿਵੇਂ ਉਹਦੀ ਵਿਊ ਵਗੈਰਾ ਬਹੁਤ ਵੱਡੀ ਪੱਧਰ 'ਤੇ ਚਲਾ ਜਾਂਦਾ ਹੈ।
ਹੂੰ ਆਪ ਹਾਂ ਠੀਕ ਹੈ।
ਨਾਲ ਦੀ ਨਾਲ ਸਾਡੀਆਂ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਇੰਡੀਅਨ ਸਟੇਟ ਜਿਹੜੀ ਹੈ ਉਹ ਮਿਨੀਮਾਈਜ਼ ਕਰ ਦਿੰਦੀ ਹੈ।
ਹੂੰ ਹੂੰ ਡਾਊਨ ਕਰਦੀ ਆ। ਹੂੰ
ਉਹ ਕਾਰਨ ਬਣਦਾ ਹੈ ਕਿ ਦੇਖਣ ਤੋਂ ਸਾਡਾ ਪੇਜ ਹੈ, ਪਰ ਜਿੱਥੇ ਪੋਸਟਾਂ ਉਹਦੀਆਂ ਲੱਖਾਂ ਵਿੱਚ ਜਾਣੀਆਂ ਚਾਹੀਦੀਆਂ ਨੇ ਅਤੇ ਜਾਂਦੀਆਂ ਰਹੀਆਂ ਨੇ, ਉਹ ਹਜ਼ਾਰਾਂ ਤੱਕ ਅਤੇ ਫਿਰ ਸੌਆਂ ਤੱਕ ਵੀ ਸੀਮਿਤ ਕਰ ਦਿੰਦੇ ਨੇ।
ਹੂੰ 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 ਹੂੰ
ਮੀਨਸ ਕੋਈ ਹੋਰ ਹੈ ਜਿਹੜਾ ਸਾਨੂੰ ਨੀਤੀ ਤੌਰ 'ਤੇ ਪਸੰਦ ਨਹੀਂ ਕਰਦਾ।
ਹੂੰ ਨਰਾਇਣ ਸਿੰਘ ਚੌੜਾ ਵਾਲਾ ਜੋ ਇਨਸੀਡੈਂਟ ਉਹਨਾਂ ਨੇ ਅਟੈਕ ਕੀਤਾ ਸੁਖਬੀਰ ਬਾਦਲ ਤੇ, ਹੁਣ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਦੇਖਿਆ ਮੈਂ ਕਿਹਾ ਸੀਗਾ ਕਿ ਜੇ ਅੱਤਵਾਦੀ ਨੇ, ਜੇ ਇਹਨਾਂ ਨੂੰ ਬਾਹਰ ਕੱਢੋਗੇ ਤਾਂ ਐਸੇ ਤਰੀਕੇ ਦੇ ਨਾਲ ਕਰਨਗੇ। ਤੁਸੀਂ, ਮੈਨੂੰ ਤੁਹਾਡੀ ਗੱਲ ਤੇ ਯਾਦ ਆਇਆ ਨਾ ਕਿ ਤੁਸੀਂ ਹੁਣ ਸੈਂਟਰ, ਹੁਣ ਫਿਰ ਜੇ ਰਵਨੀਤ ਬਿੱਟੂ ਕਹਿ ਰਹੇ ਨੇ ਤਾਂ it means ਕਿ ਸੈਂਟਰ ਸਰਕਾਰ ਕਹਿ ਰਹੀ ਹੈ।
ਹਾਂ ਹਾਂ ਬਿਲਕੁਲ, ਹਾਂ ਖੁਦ ਉਹ ਮਿਨਿਸਟਰ ਨੇ।
ਹਾਂ, ਪਰ ਇਹ ਕੀ ਇਸ ਦੇ ਨਾਲ ਜਿਹੜੇ ਸਾਡੇ ਸਿੱਖ ਕੈਦੀ ਨੇ, ਬੰਦੀ ਸਿੰਘ ਨੇ, ਕਿ ਉਹਨਾਂ ਦੇ ਕੇਸ ਜਿਹੜਾ ਤੁਸੀਂ ਸਾਰੇ ਆਪਾਂ ਲੜ ਰਹੇ ਹਾਂ, ਕਿ ਉਹ ਥੋੜ੍ਹਾ ਜਿਹਾ ਉਹਨੂੰ ਠੇਸ ਨਹੀਂ ਪਹੁੰਚੂਗੀ ਇਸ ਇਨਸੀਡੈਂਟ ਦੇ ਨਾਲ?
ਜਿਹੜੀ ਲੜਾਈ ਚੱਲ ਰਹੀ ਹੈ ਨਾ ਸਿੱਖਾਂ ਦੀ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਵੀ ਸ਼ਹੀਦ ਹੋ ਗਏ, ਜਿਹਦੇ ਦਰਬਾਰ ਸਾਹਿਬ ਤੇ ਹਮਲਾ ਵੀ ਹੋ ਗਿਆ।
ਹੂੰ ਜੀ, ਹੂੰ
ਇਹਨਾਂ ਸਾਰੀਆਂ ਗੱਲਾਂ ਵਿੱਚ ਇੱਕ ਇਨਸੀਡੈਂਟ ਦੇ ਨਾਲ ਇਹ ਸਾਰਾ ਕੁਝ ਨਾ ਤਾਂ ਬਣ ਜਾਣਾ ਨਾ ਬਦਲ ਜਾਣਾ।
ਹੂੰ ਹੂੰ
ਹਰ ਇੱਕ ਗੱਲ ਦੀ ਆਪਣੀ ਇੱਕ ਮਹੱਤਤਾ ਹੁੰਦੀ ਹੈ।
ਪਰ ਤੁਸੀਂ ਇਹ ਇਸ ਜਗ੍ਹਾ ਤੇ ਅਟੈਕ ਹੋਣਾ ਸਹੀ ਮੰਨਦੇ ਹੋ ਕਿ ਦਰਬਾਰ ਸਾਹਿਬ ਦੀ ਡਿਊਟੀ ਦੇ ਵਿੱਚ ਇੱਕ ਸੇਵਾਦਾਰ ਜਿਹਨੂੰ ਤਨਖਾਹੀਆ ਸੀ, ਉਹਨੂੰ ਸੇਵਾ ਲੱਗੀ ਆ, ਸਜ਼ਾ ਭੁਗਤ ਰਿਹਾ, ਤੇ ਉਸ ਟਾਈਮ ਅਟੈਕ ਕੀਤਾ ਜਾਣਾ, ਕੀ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਜਾਂ ਤੁਹਾਡੀ ਪਾਰਟੀ ਸਹੀ ਮੰਨਦੀ ਹੈ?
ਮੈਂ ਆਪਣੀ ਗੱਲ ਤੁਹਾਡੇ ਨਾਲ ਜ਼ਰੂਰ ਕਰਾਂਗਾ ਕਿ ਜਦੋਂ ਤਾਂ ਆਪਾਂ ਸਿਰਫ ਇੱਕ ਇਨਸੀਡੈਂਟ ਨੂੰ ਇੱਕ ਸੈਂਟੈਂਸ 'ਚ ਖਤਮ ਕਰਨਾ ਚਾਹਾਂਗੇ ਤਾਂ ਜ਼ਿਆਦਾ ਲੋਕ ਜਿਹੜੇ ਸਿੱਖ ਨੇ, ਮੇਰੇ ਵਰਗੇ ਨੇ, ਉਹ ਵੀ ਤੇ ਦੂਜੇ ਵੀ ਵਿਚਾਰਧਾਰਕ ਤੌਰ ਤੇ ਉਹ ਕਹਿਣਗੇ ਨਹੀਂ ਯਾਰ ਉੱਥੇ ਨਹੀਂ ਕਰਨਾ ਚਾਹੀਦਾ ਸੀ।
ਹੂੰ ਜੀ ਹੂੰ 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 ਜੀ ਹੂੰ
ਪਰ ਜਦੋਂ ਤੁਸੀਂ ਇਹਦੀ ਡਿਟੇਲ ਐਨਾਲਿਸਿਸ ਕਰੋਗੇ ਵੀ ਕੀ ਕਾਰਨ ਬਣਿਆ ਹੋਵੇਗਾ ਯਾਰ, ਉਦੋਂ ਤੁਹਾਨੂੰ ਇੰਨੀਆਂ ਜ਼ਿਆਦਾ ਉਦਾਹਰਨਾਂ ਤੁਹਾਡੇ ਸਾਹਮਣੇ ਆਉਣਗੀਆਂ ਜਿਹਦੇ ਤੁਸੀਂ ਇਹ ਕਹੋਗੇ ਯਾਰ ਇਸ ਤਰੀਕੇ ਦੇ ਨਾਲ ਨਰਾਇਣ ਸਿੰਘ ਚੌੜਾ ਵੀ ਗਲਤ ਨਹੀਂ ਸੀ ਕਿ ਜਿਹੜਾ ਬੰਦਾ ਅਕਾਲ ਤਖਤ ਸਾਹਿਬ ਤੇ ਆਪ ਆ ਕੇ ਮੰਨਦਾ ਹੈ ਕਿ ਮੈਂ ਬੰਦਿਆਂ ਨੂੰ ਮਰਵਾਉਣ, ਮੇਰੀ ਸਰਕਾਰ ਨੇ ਬੰਦਿਆਂ ਨੂੰ ਮਰਵਾਉਣ ਤੋਂ ਲੈ ਕਰਕੇ ਸਿੱਖਾਂ ਦੇ ਕਾਤਲਾਂ ਨੂੰ ਡੀਜੀਪੀ ਬਣਾਉਣ ਤੋਂ ਲੈ ਕਰਕੇ ਸਾਰਾ ਕੁਝ ਕਰਕੇ, ਮੈਂ ਜਿਹੜਾ ਬੰਦਾ ਇਹ ਮੰਨਦਾ ਹੈ ਕਿ ਉਹਨੂੰ ਵੀ ਰਵਾਇਤੀ ਤੌਰ ਤੇ ਤੁਸੀਂ ਭਾਂਡੇ ਮੰਜਾ ਕੇ ਹੀ ਕਰ ਦੋਗੇ।
ਹੂੰ ਹੂੰ ਹਾਂ ਹੂੰ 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 ਸਭ ਐਕਸੈਪਟ ਹੋਇਆ, ਬਿਲਕੁਲ ਹੂੰ ਹੂੰ
ਜਿਹੜੇ
ਨਹੀਂ, ਇਹਦਾ ਮਤਲਬ ਤਾਂ ਫਿਰ ਇਹ ਹੋਇਆ ਪ੍ਰੋਫੈਸਰ ਸਾਹਿਬ ਕਿ ਨਰੈਣ ਸਿੰਘ ਚੌੜਾ ਨੂੰ ਇਹ ਠੀਕ ਨਹੀਂ ਲੱਗੀ ਜਿਹੜੀ ਅਕਾਲ ਤਖਤ ਤੋਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਸਮੂਹ ਮੈਂਬਰਾਂ ਨੂੰ, ਆਗੂਆਂ ਨੂੰ ਸਜ਼ਾ ਸੁਣਾਈ ਹੈ, ਇਹ ਠੀਕ ਨਹੀਂ ਲੱਗੀ ਨਰੈਣ ਸਿੰਘ ਨੂੰ?
ਨਰਾਇਣ ਨਰਾਇਣ ਸਿੰਘ ਚੌੜਾ ਤਾਂ ਸਾਹਮਣੇ ਆ ਗਿਆ, ਬਿਲਕੁਲ ਸਹੀ ਹੈ ਕਿ ਉਹਨੂੰ ਠੀਕ ਨਹੀਂ ਲੱਗੀ, ਪਰ ਬਹੁਤ ਜ਼ਿਆਦਾ ਮੇਰੇ ਵਰਗੇ ਸਿੱਖ ਹੈਗੇ ਨੇ।
ਹੂੰ ਹੂੰ ਪਰ ਕੀ ਇਹ ਇਹ ਇੱਕ ਸਿੱਖ ਦਾ ਪਰ ਇੱਕ ਇੱਕ ਸਿੱਖ ਦਾ ਫਰਜ਼ ਨਹੀਂ ਹੈ, ਜੇ ਅਸੀਂ ਸਿੱਖ ਕਹਾਉਂਦੇ ਹਾਂ, ਕਿ ਜੋ ਅਕਾਲ ਤਖਤ ਸਾਹਿਬ ਤੋਂ ਹੋ ਗਿਆ ਫਿਰ ਅਸੀਂ ਸਿਰ ਸਰਨੀਵਾ ਕਰਕੇ ਨਿਭਾਈਏ, ਉਹਨੂੰ ਮੰਨੀਏ? ਤੇ ਫਿਰ ਇੱਥੇ ਤਾਂ ਨਰੈਣ ਸਿੰਘ ਚੌੜਾ ਫਿਰ ਤੁਹਾਨੂੰ ਉਸ ਚੀਜ਼ ਤੋਂ ਬਾਹਰ ਨਹੀਂ ਨਜ਼ਰ ਆ ਰਹੇ ਕਿ ਖੁਦ ਉਹ ਸਿੱਖ ਹੋਣ ਦਾ ਦਾਅਵਾ ਵੀ ਕਰਦੇ ਨੇ, ਪਰ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਹੁਕਮ ਉਹਨਾਂ ਨੂੰ ਪਸੰਦ ਨਹੀਂ ਆਇਆ।
ਮੈਂ ਮੈਂ ਤੁਹਾਨੂੰ ਇਹੀ ਗੱਲ ਦਾ ਜਵਾਬ ਦਿੱਤਾ ਹੈ ਕਿ ਜੇਕਰ ਅਸੀਂ ਇੱਕ ਸੈਂਟੈਂਸ 'ਚ ਇਹਦੀ ਕੁਐਸਚਨ ਆਨਸਰਿੰਗ ਕਰਾਂਗੇ, ਸਾਨੂੰ ਲੱਗੇਗਾ ਕਿ ਨਰਾਇਣ ਸਿੰਘ ਚੌੜਾ ਸਾਹਿਬ ਨੇ ਗਲਤ ਕੀਤਾ, ਪਰ ਜਦੋਂ ਤੁਸੀਂ ਐਨਾਲਿਸਿਸ ਕਰੋਗੇ, ਵਿਸ਼ਲੇਸ਼ਣ ਕਰੋਗੇ ਕਿ ਕਿਉਂ ਉਹਨੇ ਇੰਨਾ ਵੱਡਾ ਕਦਮ ਚੁੱਕਿਆ ਹੋਊਗਾ, ਜਿਹੜਾ ਕਿ ਜਿਸ ਦਰਬਾਰ ਸਾਹਿਬ ਜਾਂ ਕਹਿ ਲਓ ਸਿੱਖੀ ਕਰਕੇ ਸਾਰੀ ਜ਼ਿੰਦਗੀ ਨਰਾਇਣ ਸਿੰਘ ਨੇ ਜੇਲ੍ਹਾਂ ਵਿੱਚ ਲਾਤੀ, ਕਿਤਾਬਾਂ ਲਿਖਣ ਤੇ ਲਾਤੀ, ਭਾਵ ਦਿਲ ਤੇ ਸਰੀਰ ਤੋਂ ਉਹ ਇਸ ਪਾਸੇ ਲੱਗਿਆ ਹੋਇਆ, ਕਿ ਉਹਨੂੰ ਨਹੀਂ ਪਤਾ ਕਿ ਇਦਾਂ ਕਰਨਾ ਇਤਿਹਾਸਕ ਤੌਰ ਤੇ ਵੱਡੀ ਗੱਲ ਹੋ ਜੂਗੀ।
ਹੂੰ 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 ਜੀ ਹੂੰ ਹੂੰ ਜੀ
ਪਰ ਉਹਨੇ ਇੱਕ ਨਵੀਂ ਗੱਲ ਵੀ ਸ਼ੁਰੂ ਕੀਤੀ ਹੈ ਇਹਦੇ ਨਾਲ ਕਿ ਐਦਾਂ ਨਾ ਹੋ ਜਾਵੇ ਕਿ ਵੱਡੇ ਤਿੰਨ ਸੌ ਦੋ ਦਾ ਜੁਰਮ ਕਰਨ ਵਾਲਾ ਕੋਈ ਇਨਸਾਨ ਤੇ ਸੱਤ ਇਕਵੰਜਾ ਦਾ ਜੁਰਮ ਕਰਨ ਵਾਲਾ ਕੋਈ ਇਨਸਾਨ ਇੱਕੋ ਤਰ੍ਹਾਂ ਦੀ ਸਜ਼ਾ ਭੁਗਤ ਕੇ ਬਰੀ ਹੋ ਜਾਵੇ।
ਹੂੰ ਹੂੰ ਨਹੀਂ, ਪਰ ਉਹ ਤਾਂ ਉਹ ਤਾਂ ਫਿਰ ਕਾਨੂੰਨ ਨੇ ਦੇਖਣਾ ਨਾ। ਅਕਾਲ ਤਖਤ ਸਾਹਿਬ ਦੀ ਤਾਂ ਪਰੰਪਰਾ ਇਹੀ ਹੈ ਕਿ ਧਾਰਮਿਕ ਸਜ਼ਾ ਹੀ ਸੁਣਾਉਣੀ ਹੈ।
ਇੱਥੇ ਮੈਂ ਇਸ
ਅਕਾਲ ਤਖਤ ਸਾਹਿਬ ਨੇ ਕਦੇ ਐਸੀ ਸਜ਼ਾ ਨਹੀਂ ਸੁਣਾਈ ਕਿ ਸਰ ਕਲਮ ਕਰ ਦੋ ਕਿਸੇ ਦਾ।
ਅਕਾਲ ਤਖਤ ਸਾਹਿਬ ਨੇ ਰਵਾਇਤੀ ਤੌਰ ਤੇ ਕਦੇ ਵੀ ਅਜਿਹੀ ਸਜ਼ਾ ਨਹੀਂ ਸੁਣਾਈ ਜਿਹਦੀ ਗੱਲ ਮੈਂ ਕਰ ਰਿਹਾ ਪਰ ਅਕਾਲ ਤਖਤ ਸਾਹਿਬ ਤੇ ਇਸ ਤਰ੍ਹਾਂ ਨਾਲ ਪਹਿਲਾਂ ਕੋਈ ਕੇਸ ਹੀ ਨਹੀਂ ਆਇਆ।
ਜੀ। ਕੀ ਹੋਣਾ ਚਾਹੀਦਾ ਸੀ? ਕੋੜੇ ਪੈਣੇ ਚਾਹੀਦੇ ਸੀ, ਧੁੱਪ 'ਚ ਖੜਾ ਕੇ ਰੱਖਣਾ ਚਾਹੀਦਾ ਸੀ, ਕੀ ਹੋਣਾ ਚਾਹੀਦਾ ਸੀ? ਮਤਲਬ ਜੇ ਆਪਾਂ ਗੱਲ ਕਰੀਏ ਕਿ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਇਹ ਸਹੀ ਨਹੀਂ ਲੱਗੀ ਤਾਂ ਸਜ਼ਾ ਕਿਸ ਹੱਦ ਤੱਕ ਹੋਣੀ ਚਾਹੀਦੀ ਸੀ?
ਇਹ ਦਲੀਲ ਦਿੰਨਾ, ਬੇਸ਼ੱਕ ਕਿਸੇ ਨੂੰ ਮਨਜ਼ੂਰ ਹੋਵੇ ਨਾ ਹੋਵੇ, ਪਰ ਮੈਨੂੰ ਆਪਣੀ ਦਲੀਲ ਦੇਣ ਦਿਓ ਜੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਦੀ ਸਜ਼ਾ ਸੁਣਾਈ ਗਈ, ਬੇਸ਼ੱਕ ਨਹੀਂ ਦਿੱਤੀ ਗਈ, ਤਾਂ ਉਹਦਾ ਕਾਰਨ ਜ਼ਰੂਰ ਦੇਖਣਾ ਚਾਹੀਦਾ ਸਿੱਖਾਂ ਨੂੰ ਕਿ ਇਹ ਇੱਕ ਰਵਾਇਤ ਬਣੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀ ਜੇਕਰ ਕੋਈ ਰਾਜਾ ਵੀ ਗਲਤੀ ਕਰੂਗਾ ਤਾਂ ਉਹਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਊਗਾ ਤੇ ਉਹਨੂੰ ਸਜ਼ਾ ਲਊ ਉਹਦੀ ਗਲਤੀ ਕੀ ਸੀ?
ਜੀ। ਜੀ ਜੀ।
ਉਹਦੀ ਗਲਤੀ ਸੀ ਕਿ ਉਹ ਇੱਕ ਨਾਚੀ ਮੋਰਾ ਨਾਚੀ ਦੇ ਕੋਠੇ ਤੇ ਜਾਂਦਾ ਸੀ ਜਾਂ ਉਹ ਆਪਣੀ ਦਾੜ੍ਹੀ ਕਾਲੀ ਕਰਦਾ ਸੀ।
ਜੀ।
ਇਹ ਆਪਾਂ ਇਤਿਹਾਸ ਵਿੱਚੋਂ ਦੇਖਦੇ ਹਾਂ। ਹੁਣ ਉਹ ਰਵਾਇਤ ਬਣ ਗਈ ਤੇ ਸਿੱਖ ਨੂੰ ਅਪਣਾਉਣ ਲੱਗ ਗਏ ਵੀ ਹਾਂ ਬਈ ਭਾਵੇਂ ਮਹਾਰਾਜਾ ਰਣਜੀਤ ਸਿੰਘ ਸੀਗਾ, ਭਾਵੇਂ ਸੁਰਜੀਤ ਸਿੰਘ ਬਰਨਾਲਾ ਸੀ, ਜੇ ਉਹ ਜੋ ਵੀ ਅੱਗੇ ਅੱਗੇ ਆਇਆ। ਪਰ ਮਹਾਰਾਜਾ ਰਣਜੀਤ ਸਿੰਘ ਦੇ ਸਜ਼ਾ ਤੋਂ ਬਾਅਦ ਜਿਹੜੀ ਰਵਾਇਤ ਬਣੀ ਹੈ ਉਹਦਾ ਕਾਰਨ ਜਿਹੜਾ ਸੀ, ਉਹ ਕਾਰਨ ਅੱਜ ਜਿਹੜੀ ਬਹਿਸ ਨਵੀਂ ਸ਼ੁਰੂ ਹੋਈ ਹੈ, ਜਿਵੇਂ ਮੈਂ ਇਸ ਗੱਲ ਦਾ ਵਕੀਲ ਹਾਂ ਕਿ ਚੌੜਾ ਸਾਹਿਬ ਨੇ ਠੀਕ ਕੀਤਾ, ਤਾਂ ਮੈਂ ਆਪਣੀ ਵਕਾਲਤ ਨੂੰ ਇਸ ਗੱਲ ਤੇ ਮੁਨੱਸਰ ਕਰਦਾ, ਡਿਪੈਂਡ ਕਰਦਾ ਕਿ ਜਦੋਂ ਰਵਾਇਤਾਂ ਬਣਦੀਆਂ ਨੇ, ਜੋ ਕੁਝ ਤੁਹਾਡੇ ਸਾਹਮਣੇ ਵਾਪਰਦਾ ਹੈ ਉਹਦੇ ਮੁਤਾਬਕ ਧਾਰਮਿਕ ਤੇ ਰਾਜਸੀ ਜਿਹੜਾ ਸਾਡਾ ਮੀਰੀ ਪੀਰੀ ਦਾ ਤਖਤ ਹੈ ਉਹ ਵਿਚਾਰ ਕਰਦਾ ਹੈ ਕਿ ਲੋਕਾਂ ਵਿੱਚ ਐਸੀ ਭਾਵਨਾ ਰੁਕ ਜਾਵੇ ਜਿਹਦੇ ਨਾਲ ਉਹ ਇਸ ਪਾਸੇ ਨਾ ਤੁਰਨ। ਹੁਣ ਜਿਹੜੀ ਉਦਾਹਰਨ ਦੋ ਦਸੰਬਰ ਨੂੰ ਲੋਕਾਂ ਦੇ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਮੰਨੇ ਨਹੀਂ, ਇੱਦਾਂ ਪਹਿਲਾਂ ਕੋਈ ਹੈ ਨਹੀਂ ਸੀ, ਫਿਰ ਰਵਾਇਤ ਕਿਵੇਂ ਬਣਦੀ? ਹੁਣ ਰਵਾਇਤਾਂ ਬਣਨਗੀਆਂ ਵੀ ਜੇਕਰ ਕੋਈ ਇਹ ਕਹੂਗਾ ਸੁਖਬੀਰ ਜਾਂ ਉਹਦੇ ਸਾਥੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਆਪਣੀਆਂ ਵੋਟਾਂ ਖਾਤਰ, ਮੈਂ ਬਾਬੇ ਨੂੰ ਮਾਫ ਕਰਵਾਇਆ ਤੇ ਉਹਦੀਆਂ ਉਹਦੀਆਂ ਹੋਰ ਗਲਤੀਆਂ ਲੁਕੋਈਆਂ, ਮੈਂ ਪੁਲਿਸ ਨੂੰ ਅਣਪਛਾਤੀ ਪੁਲਿਸ ਕਿਹਾ, ਇੱਕ ਖਾਸ ਮਕਸਦ ਦੇ ਮਕਸਦ ਕੀ ਸੀ? ਵੋਟਾਂ ਲੈਣੀਆਂ। ਸੋ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਇਹ ਰਵਾਇਤ ਨਹੀਂ ਹੈ, ਪਰ ਰਵਾਇਤਾਂ ਬਣਨ ਦਾ ਜਿਹੜਾ ਆਧਾਰ ਸੀ ਉਸ ਵਕਤ ਇਹੋ ਜਿਹੀ ਗੱਲ ਸਾਹਮਣੇ ਆਈ ਨਹੀਂ। ਹੁਣ ਰਵਾਇਤਾਂ ਬਣਨਗੀਆਂ, ਅੱਜ ਬਣਨ, ਵੀਹ ਸਾਲ ਨੂੰ ਬਣਨ, ਚਾਲੀ ਸਾਲ ਨੂੰ ਬਣਨ, ਇਹਦੇ ਤੇ ਵਿਚਾਰਾਂ ਹੋਣਗੀਆਂ। ਤੁਸੀਂ ਤੇ ਮੈਂ ਬੋਲ ਰਹੇ ਹਾਂ, ਇਸ ਜਿਹੇ ਡਿਬੇਟ ਹੋਣਗੇ, ਸੈਮੀਨਾਰ ਹੋਣਗੇ ਵੀ ਜੇਕਰ ਕੋਈ ਇਹੋ ਜਿਹੀ ਗਲਤੀ ਕਰਦਾ, ਮੈਂ ਇਹ ਦਾਅਵੇ ਨਾਲ ਕਹਿਣਾ ਕਿ ਜਿਸ ਦਿਨ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰਨ ਦੀ ਸਜ਼ਾ ਦਿੱਤੀ ਸੀ, ਜਿਸ ਕਾਰਨ ਕਰਕੇ ਜੇ ਉਸ ਵਕਤ ਕਾਰਨ ਇਹ ਹੁੰਦਾ ਜਿਹੜਾ ਸੁਖਬੀਰ ਸਿੰਘ ਅੱਜ ਮੰਨਿਆ ਜਾਂ ਉਹਦੀ ਸਾਰੀ ਜੁੰਡਲੀ ਮੰਨੀ ਹੈ, ਤਾਂ ਅਕਾਲੀ ਫੂਲਾ ਸਿੰਘ ਜੀ ਨੇ ਕਹਿਣਾ ਸੀ ਇਹਨਾਂ ਦਾ ਸਿਰ ਕਲਮ ਕਰਤਾ ਜਾ।
ਤੁਹਾਨੂੰ ਲੱਗਦਾ ਇਦਾਂ ਦਾ?
ਬਿਲਕੁਲ, ਮੈਨੂੰ ਮੈਂ ਤਾਂ ਹੀ ਕਹਿ ਰਿਹਾ ਕਿ ਜੇਕਰ ਗੁਨਾਹ ਇਹੋ ਜਿਹਾ ਹੁੰਦਾ।
ਪਰ ਕੀ ਉਹ ਅੱਜ ਕੱਲ ਤਾਂ ਦੇਖੋ ਚੱਲਣਾ ਤਾਂ ਦੇਸ਼ ਦੇ ਸੰਵਿਧਾਨ ਦੇ ਨਾਲ ਵੀ ਪੈਣਾ ਨਾ, ਕਾਨੂੰਨ ਜਿਹੜੀ ਸਜ਼ਾ ਉਹ ਤਾਂ ਕਾਨੂੰਨ ਸੰਵਿਧਾਨ ਨੇ ਉਸ ਹਿਸਾਬ ਦੇ ਨਾਲ ਦੇਣੀ।
ਮੈਂ
ਪਰ ਜੇ ਅਕਾਲ ਤਖਤ ਸਾਹਿਬ ਸੁਣਾ ਵੀ ਦੇ ਮੰਨ ਲਓ, ਤਾਂ ਕੀ ਉਹ ਪੋਸੀਬਲ ਹੋ ਸਕਦਾ ਹੈ?
ਹਾਂਜੀ ਹਾਂ,
ਕੋਈ ਕਲਮ ਹੋ ਸਕਦਾ ਸਿਰ?
ਮੈਂ ਮਾਨਸਿਕਤਾ ਦੀ ਗੱਲ ਕਰਦਾ, ਜਿਹੜੀ ਮਾਨਸਿਕਤਾ ਗੋਲੀ ਚਲਾਉਣ ਲਈ ਚੌੜਾ ਸਾਹਿਬ ਨੂੰ ਤਿਆਰ ਕਰ ਰਹੀ ਹੈ, ਉਸ ਮਾਨਸਿਕਤਾ ਨੇ ਸਵੀਕਾਰ ਕਰ ਲਿਆ ਕਿ ਅਜਿਹੇ ਬੰਦੇ ਦਾ, ਮੈਂ ਹੁਣ ਇੱਕ ਉਦਾਹਰਨ ਦਿੰਨਾ ਕਿ ਜਿਹੜੀਆਂ ਰਹਿਤ ਮਰਿਆਦਾਵਾਂ ਨੇ ਸਾਡੀਆਂ ਉਹਦੇ ਵਿੱਚ ਇੱਕ ਭਾਈ ਚੋਪਾ ਸਿੰਘ ਜੀ ਦਾ ਰਹਿਤਨਾਮਾ ਵੀ ਹੈ।
ਹੂੰ ਜੀ, ਹੂੰ
ਉਹਦੇ ਵਿੱਚ ਲਿਖਿਆ ਦੋ ਲਾਈਨਾਂ 'ਚ, ਗੁਰ ਕੀ ਨਿੰਦਾ ਸੁਨੈ ਨਾ ਕਾਨ, ਭੇਟ ਕਰੈ ਤਿਸ ਸੰਗ ਕਿਰਪਾਨ।
ਹੂੰ
ਬਈ ਜੇਕਰ ਗੁਰੂ ਦੀ ਨਿੰਦਿਆ ਕੋਈ ਕਰਦਾ ਹੈ ਤਾਂ ਉਹ ਸਾਡਾ ਕੰਨ ਸੁਣੇ ਨਾ, ਉਸ ਤੋਂ ਪਹਿਲਾਂ ਕਿਰਪਾਨ ਨਾਲ ਉਹਦਾ ਕੰਮ ਕਰ ਦੇਵੇ।
ਜੀ
ਹੁਣ ਇਹ ਕੀ ਹੈ? ਹੁਣ ਭਾਈ ਚੋਪਾ ਸਿੰਘ ਕੌਣ ਨੇ? ਭਾਈ ਚੋਪਾ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜੇ ਬਚਪਨ 'ਚ ਖਿਡਾਉਂਦੇ ਰਹੇ ਨੇ, ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਉਂਦੇ ਰਹੇ ਨੇ, ਉਹਨਾਂ ਦਾ ਨਾਂ ਭਾਈ ਚੋਪਾ ਸਿੰਘ ਜੀ ਹੈ ਇਤਿਹਾਸ ਦੇ ਹਿਸਾਬ ਨਾਲ। ਜੇ ਉਹ ਰਹਿਤਨਾਮੇ ਸਾਨੂੰ ਪਰਪੱਕ ਕਰ ਰਹੇ ਨੇ ਸਿੱਖ ਨੂੰ, ਮੈਂ ਇਹ ਗੱਲ ਮੰਨਦਾ ਕਿ ਲਾਅ ਆਫ the land ਜੋ ਕਹਿੰਦਾ ਉਦਾਂ ਹੁੰਦਾ ਹੈ, ਪਰ ਸਾਡੀ ਮਾਨਸਿਕਤਾ ਦਾ ਸਵੀਕਾਰ ਕਰਦੀ ਹੈ ਨਾ ਇਸ ਗੱਲ ਨੂੰ।
ਪਰ ਪਰ ਐਸਜੀਪੀਸੀ ਤਾਂ ਡਿਮਾਂਡ ਕਰ ਰਹੀ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕ ਦਿੱਤਾ ਜਾਵੇ, ਫਿਰ ਉਹ ਉਹ ਹਾਂ,
ਐਸਜੀਪੀਸੀ ਕਰ ਰਹੀ ਹੈ ਨਾ। ਐਸਜੀਪੀਸੀ ਦੇ ਵਿੱਚ ਪ੍ਰਬੰਧ ਦੇ ਵਿੱਚ ਅੱਜ ਜਿਹੜੇ ਲੋਕ ਕਾਬਜ ਨੇ ਪਿਛਲੇ ਚਾਲੀ ਪੰਜਾਹ ਸਾਲ ਤੋਂ ਉਹਨਾਂ ਨੇ ਕਦੋਂ ਇਹੋ ਜਿਹੀ ਡਿਮਾਂਡ ਪਹਿਲਾਂ ਕੀਤੀ ਸੀ?
ਜੀ, ਹੂੰ
ਜੇ ਇਹੋ ਜਿਹਾ ਕੋਈ ਹੋਇਆ ਕਿ ਕਦੇ ਉਹਨਾਂ ਨੇ, ਜੇ ਉਹ ਸੁਖਬੀਰ ਨਾ ਹੁੰਦਾ ਨਾ ਤਾਂ ਉਹ ਕਦੇ ਡਿਮਾਂਡ ਨਾ ਕਰਦੇ।
ਜੀ ਜੀ ਜੀ
ਉਹ ਵੀ ਕਹਿੰਦੇ ਜਿਵੇਂ ਸਿੰਘ ਸਾਹਿਬ ਠੀਕ ਸਮਝਦੇ ਨੇ ਕਰ ਲੈਣ ਜੀ। ਉਹਨਾਂ ਨੇ ਐ ਉਸ ਤੋਂ ਮਤਲਬ ਗੋਂਗਲੂਆਂ ਤੋਂ ਮਿੱਟੀ ਝਾੜ ਦੇਣੀ ਸੀ। ਅੱਜ ਕਿਉਂ ਕਹਿ ਰਹੇ ਨੇ? ਕਿਉਂਕਿ ਉਹਨਾਂ ਦਾ ਮਾਸਟਰ
ਨਹੀਂ, ਉਹਨਾਂ ਨੇ ਸੁਖਬੀਰ ਦਾ ਨਾਂ ਤਾਂ ਨਹੀਂ ਲਿਆ। ਉਹ ਕਹਿੰਦੇ ਇੱਕ ਸੇਵਾਦਾਰ ਡਿਊਟੀ ਕਰ ਰਿਹਾ ਸੀ ਜਿਹਨੂੰ ਤਨਖਾਹ ਲੱਗੀ ਸੀ, ਤੇ ਕਹਿੰਦੇ ਇਹ ਗੱਲ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਅਟੈਕ ਕਿਉਂ ਕੀਤਾ ਗਿਆ, ਇਸ ਕਰਕੇ ਕਿਹਾ ਉਹਨਾਂ ਨੇ।
ਦੇਖੋ, ਦਰਬਾਰ ਸਾਹਿਬ 'ਚ ਅਟੈਕ ਕਰਨ ਨਾਲ ਮੈਂ ਇਸ ਗੱਲ ਨਾਲ ਸਹਿਮਤ ਹਾਂ।
ਨਹੀਂ, ਦੇਖੋ ਪ੍ਰੋਫੈਸਰ ਚੁਰਾਸੀ ਦੀ ਅਸੀਂ ਗੱਲ ਕਰਦੇ ਹਾਂ ਹਨਾ, ਅਸੀਂ ਕਹਿੰਦੇ ਹਾਂ ਕਿ ਉਸ ਵੇਲੇ ਦੀ ਸਰਕਾਰ ਨੇ ਟੈਂਕ ਵਾਲੇ ਤੋਪਾਂ ਵਾੜੀਆਂ, ਗੋਲੀਆਂ ਚਲਾਈਆਂ, ਤੇ ਪਰ ਇੱਕ ਇੱਥੇ ਫਿਰ ਵੀ ਅਸੀਂ ਅਸੀਂ ਸਿੱਖ ਹੀ ਨੇ, ਇੱਕ ਸਿੱਖ ਨੇ ਗੋਲੀ ਚਲਾਤੀ, ਉਹ ਡਿਊਟੀ ਤੇ ਲੱਗੀ, ਤੇ ਫਿਰ ਉਸ ਨੂੰ ਕਿੱਦਾਂ ਜਸਟੀਫਾਈ ਕਰੋਗੇ?
ਮੈਂ ਜਸਟੀਫਾਈ ਨਹੀਂ ਕਰ ਰਿਹਾ। ਮੈਂ ਕਿਹਾ ਜਦੋਂ ਵਨ ਟੂ ਵਨ ਆਪਾਂ ਗੱਲ ਕਰਾਂਗੇ ਇੱਕ ਵਾਰ ਸਾਨੂੰ ਲੱਗੂਗਾ ਕਿ ਇਹ ਅਟੈਕ ਦਰਬਾਰ ਸਾਹਿਬ 'ਚ ਨਹੀਂ ਸੀ ਹੋਣਾ ਚਾਹੀਦਾ।
ਜੀ
ਹੁਣ ਅੱਗੇ ਨਾਲ ਹੀ ਸਵਾਲ ਹੋ ਜਾਂਦਾ ਹੈ ਵੀ ਜੇ ਦਰਬਾਰ ਸਾਹਿਬ ਤੇ ਨਹੀਂ ਹੋਣਾ ਸੀ, ਕਿਸੇ ਹੋਰ ਜਗ੍ਹਾ ਤੇ ਹੋਣਾ ਸੀ ਤਾਂ ਠੀਕ ਸੀ, ਮਤਲਬ ਕਿ ਇਹ ਵੀ ਇੱਕ ਸਵਾਲ ਆ ਜਾਏਗਾ।
ਹੂੰ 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 ਜੀ।
ਮੈਂ ਗੱਲ ਕਰ ਰਿਹਾ ਕਿ ਜਿਸ ਬੰਦੇ ਨੇ ਗੋਲੀ ਚਲਾਈ ਹੈ ਉਹਦੀ ਜਗ੍ਹਾ ਦੀ ਚੋਣ ਗਲਤ ਹੋ ਸਕਦੀ ਹੈ, ਪਰ ਉਹਦੀ ਮਾਨਸਿਕਤਾ ਦੇ ਵਿੱਚ ਜਿਹੜਾ ਉਸ ਬੰਦੇ ਨੂੰ ਐਲੀਮੀਨੇਟ ਕਰਨ ਦਾ ਇੱਕ ਨਕਸ਼ਾ ਬਣ ਗਿਆ, ਉਹਦੇ ਕਾਰਨਾਂ ਦੇ ਉੱਤੇ ਵੀ ਵਿਚਾਰ ਹੋਣੀ ਚਾਹੀਦੀ ਹੈ।
ਹੂੰ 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 ਤੇ ਕੱਲ੍ਹ ਨੂੰ ਇਹਦਾ ਮਤਲਬ ਤਾਂ ਫਿਰ ਇਹ ਹੈ ਕਿ ਕੱਲ੍ਹ ਨੂੰ ਦੁਬਾਰਾ ਫਿਰ ਕੋਈ ਨਾ ਕੋਈ ਹੋਰ ਵੀ ਅਟੈਕ ਕਰ ਸਕਦਾ। ਜੇ ਇਸ ਤਰੀਕੇ ਨਾਲ ਨਰਾਇਣ ਸਿੰਘ ਚੌੜਾ ਦੀ ਮਾਨਸਿਕਤਾ ਬਣੀ ਆ ਤਾਂ ਉਹਨਾਂ ਵਰਗੇ ਬਹੁਤ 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 ਸਿੱਖ ਐਸੇ ਹੋਣਗੇ।
ਬਣਿਆਂ ਦੀ ਬਣ ਚੁੱਕੀ ਹੈ ਰਾਓ ਸਾਹਿਬ, ਬਣਿਆਂ ਦੀ ਬਣ ਚੁੱਕੀ ਹੈ।
ਮੈਂ ਉਹੀ ਗੱਲ ਕਹਿ ਰਿਹਾ। ਹੂੰ ਹੂੰ
ਕੋਈ ਬੋਲੇ ਜਾਂ ਮੇਰੇ ਵਾਂਗ ਕੋਈ ਬੋਲੇ ਜਾਂ ਨਾ ਬੋਲੇ, ਇਹ ਇੱਕ ਅਲੱਗ ਅਲੱਗਾ ਗੱਲ ਹੈ, ਸਿਚੁਏਸ਼ਨ ਹੈ।
ਹੂੰ ਹੂੰ ਜੀ ਜੀ ਜੀ
ਬਟ ਬਹੁਤ ਲੋਕਾਂ ਦੀ ਮਾਨਸਿਕਤਾ ਇਹ ਬਣ ਚੁੱਕੀ ਹੈ ਕਿ ਯਾਰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਪਰਵਾਹ ਨਹੀਂ ਕੀਤੀ, ਇਹਨਾਂ ਨੂੰ ਜੀਣ ਦਾ ਕੀ ਅਧਿਕਾਰ ਹੈ।
ਹੂੰ ਹੂੰ ਹੂੰ
ਹੁਣ ਜੀਣ ਦਾ ਅਧਿਕਾਰ ਦੋ ਤਰੀਕੇ ਦਾ ਮੈਂ ਦੇਖਦਾ ਅੱਜ ਦੇ ਸਫੀਅਰ ਦੇ ਵਿੱਚ।
ਜੀ
ਇੱਕ ਤਾਂ ਉਹੀ ਆ ਜਿਹੜਾ ਜਿਹੜਾ ਚੁਣਿਆ ਰਸਤਾ ਨਰਾਇਣ ਸਿੰਘ ਚੌੜੇ ਨੇ, ਇੱਕ ਤਾਂ ਇਹ ਹੈ।
ਹੂੰ ਜੀ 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 ਹੂੰ
ਇੱਕ ਹੋਰ ਹੈ ਕਿ ਇਹਨਾਂ ਨੂੰ ਰਾਜਸੀ ਤੌਰ ਤੇ, ਕਿਉਂਕਿ ਰਾਜਸੀ ਲਾਲਚ ਕਰਕੇ ਇਹਨਾਂ ਨੇ ਸਭ ਕੁਝ ਕੀਤਾ, ਇਹ ਗੁਨਾਹ ਇਹਨਾਂ ਨੇ ਪਾਪ ਰਾਜਸੀ ਸੱਤਾ ਵਿੱਚ ਕਾਬਜ਼ ਹੋਣ ਲਈ ਕੀਤੇ, ਕਿਉਂ ਨਾ ਇਹਨਾਂ ਨੂੰ ਰਾਜਸੀ ਸੱਤਾ ਤੋਂ, ਹੁਣ ਜੇ ਸਿੰਘ ਸਾਹਿਬ ਇਹ ਕਹਿ ਦਿੰਦੇ, ਵੈਸੇ ਉਹਨਾਂ ਨੇ ਕਿਹਾ ਹੈਗਾ ਪਰ ਪੋਲਾ ਜਿਹਾ ਕਹਿਤਾ ਵੀ ਇਹ ਜਿਹੜੀ ਲੀਡਰਸ਼ਿਪ ਹੈ ਇਹ ਆਪਣਾ ਨੈਤਿਕ ਹੱਕ ਗਵਾ ਚੁੱਕੀ ਹੈ ਅਗਵਾਈ ਕਰਨ ਦਾ, ਤੇ ਨਵੀਂ ਚੋਣ ਕਰਕੇ ਜੇ ਕਿਤੇ ਉਹ ਕਹਿ ਦਿੰਦੇ ਵੀ ਅੱਜ ਤੋਂ ਬਾਅਦ ਇਹ ਸਾਰੇ ਜਿਹੜੇ ਅੱਜ ਗੁਨਾਹ ਕਬੂਲ ਕਰ ਰਹੇ ਨੇ, ਇਹ ਕਦੇ ਵੀ ਕਿਸੇ ਧਾਰਮਿਕ ਜਾਂ ਪੋਲੀਟੀਕਲ ਸੀਟ ਤੇ ਨਹੀਂ ਬੈਠਣਗੇ, ਮੈਂ ਕਹਿੰਦਾ ਨਰਾਇਣ ਸਿੰਘ ਚੌੜੇ, ਹਾਂ ਨਰਾਇਣ ਸਿੰਘ ਚੌੜੇ ਨੇ ਕਦੇ ਇਹ ਐਕਸ਼ਨ ਕਰਨਾ ਹੀ ਨਹੀਂ ਸੀ।
ਹੂੰ ਹੂੰ ਜੀ। ਹੂੰ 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 ਜੀ। ਹੂੰ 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 ਇਹ ਕੀਤੀ ਹੁਣ ਤੁਸੀਂ ਗੱਲ ਨਾ। ਹਾਂ ਹੂੰ ਮਤਲਬ ਸਵਾਲ ਤਾਂ ਇੱਥੇ ਹੀ ਆ ਗਿਆ ਕਿ ਉਹ ਸਜ਼ਾ ਨਹੀਂ, ਇਹ ਜਿਵੇਂ ਬਾਗੀ ਲੀਡਰ ਵੀ ਚਾਹੁੰਦੇ ਸੀ, ਚਾਹੁੰਦੇ ਤਾਂ ਸੀਗੇ ਇਸ ਵੇਲੇ ਸ਼ਾਇਦ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਇਕੱਠੇ ਹੋ ਰਹੇ ਨੇ,
ਬਾਗੀ ਵੀ ਬਾਗੀ ਵੀ ਉਨੇ ਜ਼ਿੰਮੇਵਾਰ ਨੇ ਜਿੰਨਾ ਸੁਖਬੀਰ ਹੈ।
ਬਿਲਕੁਲ ਹੈਗੇ ਨੇ ਉਹ, ਜਦੋਂ ਅਕਾਲ ਤਖਤ ਸਾਹਿਬ ਨੇ ਕਹਿ ਦਿੱਤਾ ਕਿ ਸਾਰੇ ਜ਼ਿੰਮੇਵਾਰ ਨੇ।
ਹਾਂ ਹਾਂ ਬਿਲਕੁਲ।
ਪਰ ਜਿਹੜੀ ਅਸਲ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਕੁਝ ਉਹ ਜਿਹੜੇ ਬਾਗੀ ਆਗੂ ਵੀ ਇਹੀ ਚਾਹੁੰਦੇ ਸੀ ਵੀ ਸੁਖਬੀਰ ਸਿੰਘ ਬਾਦਲ ਸਿਆਸਤ ਤੋਂ ਪਰੇ ਹੋ ਜਾਣੇ ਚਾਹੀਦੇ ਆ। ਤੁਸੀਂ ਵੀ ਉਹੀ ਗੱਲ ਕਰਤੀ।
ਮੈਂ ਉਹਨਾਂ ਦੀ ਮਨਸ਼ਾ ਦੇ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਇਹ ਸਵਾਲ ਅੱਜ ਮੇਰਾ ਨਹੀਂ।
ਹੂੰ ਹਾਂ ਹੂੰ
ਮੇਰਾ ਸਵਾਲ ਇਹ ਹੈ ਕਿ ਜਿਹੜਾ ਬੰਦਾ ਇਹ ਗੁਨਾਹ ਕਬੂਲ ਕਰਦਾ ਹੈ, ਜਿਹੜੇ ਆਪਾਂ ਦੋ ਦਸੰਬਰ ਨੂੰ ਦੇਖੇ ਨੇ, ਉਹਨਾਂ ਲੋਕਾਂ ਨੂੰ, ਉਹ ਚਾਹੇ ਬਾਗੀਆਂ ਚਾਹੇ ਮਹਿੰਦਰਪਾਲ ਹੈ, ਉਹਨਾਂ ਨੂੰ ਇਹ ਅਧਿਕਾਰ ਨਹੀਂ ਹੈ ਕਿ ਜਿਹੜੇ ਕਾਰਨ ਕਰਕੇ ਉਹਨਾਂ ਨੇ ਇਹ ਪਾਪ ਕੀਤੇ ਉਹ ਕਾਰਨ ਫਿਰ ਉਹਨਾਂ ਲਈ ਈਜ਼ੀ ਹੋ ਜਾਵੇ।
ਹੂੰ ਹੂੰ ਜੀ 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 ਹੂੰ ਮਤਲਬ ਇਹ ਕਹਿੰਦੇ ਹੋ ਵੀ ਹਾਂ ਹੂੰ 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 ਕਿ ਉਸ ਉਹੀ ਹਾਂ ਕਿ ਉਹੀ ਪੋਜੀਸ਼ਨ ਤੇ ਉਹ ਬੰਦਾ ਫੇਰ ਬੈਠ ਜੇ ਕੱਲ੍ਹ ਨੂੰ ਉਸ ਤਰੀਕੇ ਦਾ ਫੇਰ ਗਲਤ ਹੋ ਜਾਏਗਾ।
ਔਰ ਇਹ ਲੱਗ ਰਿਹਾ ਹੈ, ਇਹ ਲੱਗ ਰਿਹਾ ਹੈ ਉਸ ਅਕਾਲੀ ਦਲ ਵੱਲੋਂ, ਬਾਦਲ ਦਲ ਵੱਲੋਂ ਵੀ ਇਹ ਚੀਜ਼ ਲੱਗਣ ਲੱਗ ਗਈ ਹੈ ਕਿ ਇੱਕ ਪਾਸੇ ਅਕਾਲ ਤਖਤ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਤਿੰਨ ਦਿਨਾਂ 'ਚ ਅਸਤੀਫੇ ਦਿਓ, ਇੱਕ ਪਾਸੇ ਉਹਨੂੰ ਉਹ ਨਹੀਂ ਮੰਨ ਰਹੇ, ਦੂਜੇ ਪਾਸੇ ਉਹ ਆਪਣੀਆਂ ਪੋਲੀਟੀਕਲ ਐਕਟੀਵਿਟੀਜ਼ ਸ਼ੁਰੂ ਕਰ ਰਹੇ ਨੇ।
ਹੂੰ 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 ਹਾਂ ਜੀ ਹੂੰ ਉਹ ਤਾਂ ਹੁਣ ਵੀ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪ੍ਰਧਾਨ ਹੀ ਕਹਿ ਰਹੇ ਨੇ, ਕਿਉਂਕਿ ਅਸਤੀਫਾ ਐਕਸੈਪਟ ਨਹੀਂ ਹੋਇਆ, ਵੀਹ ਦਿਨ ਉੱਪਰ ਮਿਲ ਗਏ।
ਸੋ ਮੇਰਾ ਮਤਲਬ ਕਹਿਣ ਤੋਂ ਇਹ ਹੈ, ਪ੍ਰਧਾਨ ਵੀ ਕਹਿ ਰਹੇ ਨੇ, ਉਹ ਮਿਊਨਿਸਪਲ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਦੇ ਵਿੱਚ ਆਬਜ਼ਰਵਰ ਲਵਾ ਰਹੇ ਨੇ, ਕੈਂਡੀਡੇਟ ਕਰ ਰਹੇ ਨੇ, ਉਹ ਆਪਣੀਆਂ ਪੋਲੀਟੀਕਲ ਐਕਟੀਵਿਟੀਜ਼ ਤਾਂ ਉਹੀ ਕਰ ਰਹੇ ਨੇ ਜਿਨ੍ਹਾਂ ਤੋਂ ਉਹਨਾਂ ਨੂੰ ਵਰਜਿਆ ਗਿਆ।
ਬਿਲਕੁਲ। ਹੂੰ ਮੈਂ ਉਹੀ ਗੱਲ ਕਰ, ਐਮਸੀ ਇਲੈਕਸ਼ਨ ਤਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਹੀ ਲੜੀ ਜਾਊਗੀ, ਹੂੰ ਜਾ ਰਹੀ ਹੈ ਬਿਲਕੁਲ।
ਲੜੀ ਜਾ ਰਹੀ ਹੈ, ਲੜੀ ਜਾ ਰਹੀ ਹੈ, ਉਹਦੀਆਂ ਪ੍ਰੋਸੀਜਰ ਸ਼ੁਰੂ ਹੋ ਗਏ ਨੇ।
ਹੂੰ
ਮੀਨਸ ਹੁਣ ਫਿਰ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਕਿੰਨਾ ਕੁ ਮੰਨਿਆ? ਇਹ ਇਹੀ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ, ਮੈਂ ਤੁਹਾਡੇ ਤੋਂ ਇਹ ਗੱਲ ਜਾਣਨਾ ਚਾਹੁੰਦਾ, ਮੈਂ ਆਪਣੇ ਤੌਰ ਤੇ ਇਹ ਗੱਲ ਕਹਿਣਾ ਕਿ ਰਾਓ ਸਾਹਿਬ ਇੱਕ ਵੀ ਡਾਕੂਮੈਂਟਰੀ ਪ੍ਰੂਫ ਨਹੀਂ ਹੈ ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ
ਜਥੇਦਾਰ ਸਾਹਿਬਾਨਾਂ ਨੇ ਉਹਨਾਂ ਨੇ ਮੰਗਿਆ, ਉਹਨਾਂ ਨੇ ਵੀਹ ਦਿਨ ਦੇ ਦਿੱਤੇ। ਹੂੰ ਹੂੰ ਜੀ ਹੂੰ ਹੂੰ
ਕਿਸੇ ਨੋਟ ਦੇ ਵਿੱਚ, ਪ੍ਰੈਸ ਨੋਟ
ਹੂੰ ਮਤਲਬ ਵਰਬਲੀ ਚੱਲ ਰਿਹਾ ਸਾਰਾ ਕੁਝ।
ਵਰਬਲੀ ਵੀ ਨਹੀਂ ਕਿਹਾ, ਇਹੀ ਕਹਿ ਰਹੇ ਨੇ ਜਿਨ੍ਹਾਂ ਨੂੰ ਇਹਦਾ
ਹਾਂ ਹਾਂ ਨਹੀਂ, ਪਰ ਜਥੇਦਾਰ ਸਾਹਿਬ ਵੀ ਨਹੀਂ ਨਾ ਬੋਲੇ ਵੀ ਕਿਸੇ।
ਜਥੇਦਾਰ ਸਾਹਿਬ ਨੂੰ ਹੁਣ ਜਦੋਂ ਟਾਈਮ ਮਿਲੂਗਾ ਉਹੀ ਉਦੋਂ ਪਤਾ ਲੱਗੂਗਾ।
ਹੂੰ ਹੂੰ ਨਹੀਂ, ਉਹ ਬੋਲੇ ਨੇ ਜਦੋਂ ਨਰਾਇਣ ਸਿੰਘ ਚੌੜਾ ਨੇ ਉਹਨਾਂ ਨੇ ਕੰਡੈਮਟ ਕੀਤਾ, ਜਥੇਦਾਰ ਸਾਹਿਬ ਨੇ ਅਟੈਕ।
ਕਾਰਨ ਇਹ ਹੈ ਕਿ ਜਦੋਂ ਨਹੀਂ ਨਹੀਂ ਉਹ ਮੈਂ ਇਹਦੀ ਗੱਲ ਕਰ ਰਿਹਾ ਜੀ, ਜਿਹੜੇ ਦਿਨ ਵਧਾਉਣ ਦੀ ਗੱਲ ਹੈ, ਦਿਨ ਵਧਾਉਣ ਬਾਰੇ ਕੋਈ ਵੀ ਹੁਕਮ ਜਾਂ ਪ੍ਰੈਸ ਨੋਟ ਜਾਰੀ ਅਕਾਲ ਤਖਤ ਸੈਕਟਰੀਏਟ ਤੋਂ ਨਹੀਂ ਹੋਇਆ, ਪਰ ਫਿਰ ਵੀ ਇਹ ਕਹੀ ਜਾ ਰਹੇ ਨੇ।
ਹੂੰ ਜੀ ਹੂੰ ਹੂੰ ਹੂੰ
ਮਤਲਬ ਕਿ ਆਪੇ ਕਹਿਤਾ, ਆਪੇ ਸਵੀਕਾਰ ਕਰ ਲਿਆ, ਆਪੇ ਐਕਟੀਵਿਟੀ ਕਰਨ ਲੱਗ ਗਏ।
ਹੂੰ ਹੂੰ ਨਹੀਂ ਪ੍ਰੋਫੈਸਰ, ਮਿਲਿਆ ਹੋਣਾ ਨਾ ਟਾਈਮ, ਨਹੀਂ ਤਾਂ ਫਿਰ ਅਕਾਲ ਤਖਤ ਸਾਹਿਬ ਕੋਈ ਆਪਣਾ ਹੁਕਮਨਾਮਾ ਜਾਰੀ ਹੋ ਜਾਂਦਾ ਉੱਥੋਂ।
ਅਕਾਲ ਤਖਤ ਸਾਹਿਬ ਤੋਂ ਤਾਂ ਸਿੱਧਾ ਹੋ ਗਿਆ ਸੀ ਵੀ ਤੁਸੀਂ ਤਿੰਨ ਦਿਨਾਂ 'ਚ ਵਾਪਸ ਲਿਆਓ।
ਹਾਂ, ਉਹ ਤਾਂ ਬਿਲਕੁਲ ਸੀਗਾ।
ਉਹੀ ਬੰਦੇ ਜਿਹੜੇ ਸਜ਼ਾ ਵੀ, ਚੀਮਾ ਸਜ਼ਾ ਭੁਗਤ ਰਿਹਾ, ਭੂੰਦੜ ਭਾਂਡੇ ਮਾਂਜ ਰਿਹਾ, ਉਹ ਲੋਕ ਹੀ ਤਾਂ ਅੱਜ ਮਤਲਬ ਕਿ ਪੋਲੀਟੀਕਲ ਐਕਟੀਵਿਟੀ ਕਰ ਰਹੇ, ਨਾ ਕੇਵਲ ਬਿਆਨ।
ਹੂੰ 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 ਹੂੰ
ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਹੈ ਐਕਟੀਵਿਟੀ ਕਰਨ ਦਾ, ਉਹ ਤਾਂ ਕਰ ਰਹੇ ਨੇ।
ਹੂੰ ਅੱਛਾ, ਥੋੜ੍ਹਾ ਜਿਹਾ ਇਸੇ ਦੌਰਾਨ ਮੈਨੂੰ ਗੱਲ ਯਾਦ ਆਈ ਆ, ਨਰਾਇਣ ਸਿੰਘ ਚੌੜਾ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਨੂੰ ਲੈ ਕੇ ਜਾ ਰਹੇ ਨੇ ਬੰਦੇ ਵੀ ਕੁਝ ਪੁਲਿਸ ਕਰਮੀ ਹੋਣੇ ਸ਼ਾਇਦ ਸਾਦੀ ਵਰਦੀ 'ਚ ਜਾਂ ਆਸੇ-ਪਾਸੇ ਜਿਹੜੇ ਲੋਕ ਸੀ ਅਕਾਲੀ ਦਲ ਦੇ ਸੀ ਬੇਸਿਕਲੀ, ਉਹ ਫੜ ਕੇ ਲੈ ਕੇ ਜਾ ਰਹੇ ਨੇ ਤੇ ਪਿੱਛੋਂ ਜਿਸ ਤਰੀਕੇ ਦੇ ਨਾਲ ਉਹ ਦਸਤਾਰ ਉਹਨਾਂ ਦੀ ਲਾਹੀ ਜਾਂਦੀ ਆ, ਉਹ ਉਹ ਉਸ ਨੂੰ ਕਿਵੇਂ ਤੁਸੀਂ ਦੇਖਦੇ ਹੋ ਕਿ ਉਹ ਲੋੜ ਸੀ ਉਸ ਚੀਜ਼ ਦੀ ਜਾਂ ਉਹ ਜਾਣ ਬੁੱਝ ਕੇ ਦਸਤਾਰ ਲਾਹੀ ਗਈ ਹੈ?
ਜਿਹਦੇ ਤੇ ਜਿਹੜਾ ਵੀਡੀਓ ਸਾਹਮਣੇ ਆਇਆ ਹੈ, ਜਿਹੜਾ ਨੌਜਵਾਨ ਉਹ ਪਠਾਨਕੋਟ ਦਾ ਰਹਿਣ ਵਾਲਾ ਹੈ ਤੇ ਉਹ ਬਾਦਲ ਦਲ ਦੇ ਯੂਥ ਵਿੰਗ ਦਾ ਪਠਾਨਕੋਟ ਦਾ ਪ੍ਰਧਾਨ ਹੈ।
ਜੀ ਹੂੰ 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 ਹੂੰ
ਜਿਹੜਾ ਵੀਡੀਓ ਸਾਰੀ ਦੁਨੀਆ ਨੇ ਦੇਖ ਲਈ, ਉਸ ਵੀਡੀਓ 'ਚ ਜਦੋਂ ਇਹ ਇਨਸੀਡੈਂਟ ਵਾਪਰਦਾ ਹੈ, ਉਹ ਤੋਂ ਬਾਅਦ ਨਰਾਇਣ ਸਿੰਘ ਨੂੰ ਕਾਬੂ ਕਰ ਲਿਆ ਜਾਂਦਾ ਹੈ, ਭਾਵ ਉਹਦੇ ਬਾਹਾਂ ਫੜ ਲਈਆਂ ਜਾਂਦੀਆਂ ਨੇ, ਉਹਨਾਂ ਨੂੰ ਲਿਜਾਇਆ ਜਾ ਰਿਹਾ ਕਿਤੇ।
ਹੂੰ ਹੂੰ ਜੀ ਬਿਲਕੁਲ, ਰਿਵਾਲਵਰ ਖੋਲਿਆ ਜਾਂਦਾ, ਹਾਂ, ਪਿਸਟਲ ਵੀ।
ਹੁਣ ਉਸ ਵਕਤ ਉਸ ਨੌਜਵਾਨ ਨੇ ਜਾਣ ਬੁੱਝ ਕੇ ਉਹਨਾਂ ਦੀ ਦਸਤਾਰ ਬੇਇੱਜ਼ਤੀ ਕਰਨ ਲਈ ਲਾਹੀ ਹੈ।
ਹੂੰ ਹੂੰ ਹੂੰ
ਉਹਦੇ ਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਇਹ ਛੋਟੀ ਮੋਟੀ ਕਪਟ ਘਟਨਾ ਹੈ।
ਹੂੰ ਹੂੰ
ਕਿਸੇ ਸਿੱਖ ਦੀ ਦਸਤਾਰ ਲਾਹੁਣੀ ਨੋਇੰਗਲੀ, ਝਗੜੇ 'ਚ ਉਤਰ ਜਾਵੇ, ਝਟਕੇ 'ਚ ਉਤਰ ਜੇ, ਐਕਸੀਡੈਂਟ 'ਚ ਉਤਰ ਜੇ, ਉਹ ਇੱਕ ਡਿਫਰੈਂਟ ਮੈਟਰ ਹੈ, ਬਟ ਨੋਇੰਗਲੀ ਲਾਹੁਣਾ ਤੇ ਅਕਾਲ ਤਖਤ ਸਾਹਿਬ ਦਾ ਹਜੇ ਤੱਕ ਕੋਈ ਨੋਟਿਸ ਨਾ ਲੈਣਾ, ਇਹ ਵੀ ਸਵਾਲ ਦੇ ਵਿੱਚ ਹੈ।
ਹੂੰ ਹੂੰ ਜੀ ਹੂੰ ਉਹ ਵੱਖਰੀ ਗੱਲ ਹੈ। ਹੂੰ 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 ਤੁਹਾਡੀ ਪਾਰਟੀ ਕੋਈ ਮੰਗ ਪੱਤਰ ਰੱਖ ਦਿੰਦੀ ਉੱਥੇ ਕੀ ਐਕਸ਼ਨ ਹੋਣਾ ਚਾਹੀਦਾ?
ਸਾਡੇ ਬੰਦੇ ਅੱਜ ਜਾਂ ਕੱਲ੍ਹ ਉੱਥੇ ਗਏ ਹੋਏ ਨੇ, ਇਹ ਰੱਖਣਗੇ, ਅਸੀਂ ਬਿਆਨ ਦੇ ਦਿੱਤੇ ਨੇ।
ਜੀ
ਪਰ ਤੁਹਾਡੀ ਗੱਲ ਠੀਕ ਹੈ ਕਿ ਅਸੀਂ ਦਲ ਖਾਲਸਾ ਨੇ ਸਾਡੀ ਸਹਿਮਤੀ ਨਾਲ, ਕਿਉਂਕਿ ਪੰਜ ਤਰੀਕ ਨੂੰ ਸਾਡੀ ਮੀਟਿੰਗ ਹੋਈ ਹੈ ਮੋਗੇ, ਬੜੀ ਵੱਡੀ ਕਨਵੈਨਸ਼ਨ ਹੋਈ ਹੈ, ਅਸੀਂ ਵੀ ਸੀ, ਅਸੀਂ ਸਰਬਸੰਮਤੀ ਨਾਲ ਇਹ ਗੱਲ ਪਾਸ ਕੀਤੀ ਸੀ ਉੱਥੇ ਕਿ ਜਿਹੜੇ ਬੰਦੇ ਨੇ ਪੱਗ ਲਾਹੀ ਹੈ ਉਹ ਛੇ ਤਰੀਕ ਸ਼ਾਮ ਛੇ ਵਜੇ ਤੱਕ ਜੇਕਰ ਇਹਦੀ ਗੱਲ ਨੂੰ ਆ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਨਹੀਂ ਮੰਗਦਾ, ਫਿਰ ਅਸੀਂ ਆਪਣੇ ਤਰੀਕੇ ਨਾਲ ਮਾਫੀ ਮੰਗਾਵਾਂਗੇ।
ਹੂੰ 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 ਜੀ ਹੂੰ ਹੂੰ ਜੀ ਹੂੰ ਹੂੰ ਠੀਕ ਹੈ।
ਉਸ ਤੋਂ ਬਾਅਦ ਸੱਤ ਤਰੀਕ ਨੂੰ
ਹੂੰ ਹੂੰ
ਮੰਡ ਸਾਹਿਬ ਨੇ, ਜਿਹੜੇ ਪਰਮਜੀਤ ਸਿੰਘ ਮੰਡ, ਉਹਨਾਂ ਨੇ ਲਿਖਤੀ ਤੌਰ ਤੇ ਅਕਾਲ ਤਖਤ ਸਾਹਿਬ ਤੇ ਗਏ ਨੇ, ਪਰ ਉਹਨਾਂ ਤੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਤਾਂ ਬਹੁਤ ਦੂਰ ਦੀ ਗੱਲ ਹੈ, ਸੈਕਟਰੀਏਟ ਨੇ ਵੀ ਸਾਡਾ ਅਰਜੀ ਨਹੀਂ ਲਈ ਹੈ।
ਹੂੰ ਜੀ ਹੂੰ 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 ਜੀ ਹੂੰ
ਸਾਡੀ ਮਤਲਬ ਸਾਡੀ ਅਰਜੀ ਲੈ ਲਈ ਜਾਵੇ, ਉਹਦੇ ਤੇ ਫੈਸਲਾ ਜੋ ਦੇਣਾ ਉਹ ਜੋ ਉਹਨਾਂ ਦੀ ਸਮਝ ਕਹਿੰਦੀ ਹੈ ਉਹ ਦੇਣ।
ਜੀ ਹੂੰ
ਇੰਨੀ ਵੱਡੀ ਘਟਨਾ ਵਾਪਰ ਜੇ, ਸਾਰੀ ਦੁਨੀਆ ਦੇਖੇ ਕਿ ਉਸ ਬੰਦੇ ਦੀ ਪੱਗ ਜਾਣਬੁੱਝ ਕੇ ਲਾਹੀ ਗਈ ਹੈ, ਉਹਦੇ ਤੇ ਐਸਜੀਪੀਸੀ ਵੀ ਚੁੱਪ ਹੈ, ਉਹਦੇ ਤੇ ਅਕਾਲ ਤਖਤ ਸਾਹਿਬ ਵੀ ਚੁੱਪ ਹੈ।
ਹੂੰ ਠੀਕ ਹੈ ਹੂੰ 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 ਠੀਕ ਹੈ।
ਸੋ ਇਹ ਘਟਨਾਵਾਂ ਸਾਰੀਆਂ ਜੋੜ ਕੇ ਦੇਖਣੀਆਂ ਪੈਣਗੀਆਂ, ਇੱਕ ਇੱਕ ਨੂੰ ਆਪਾਂ ਨਾ ਕਰੀਏ, ਕਿਉਂਕਿ ਇਹ ਕੌਮੀ ਸਵਾਲ ਨੇ, ਕਿਸੇ ਦੇ ਇੰਡੀਵਿਜੂਅਲ ਸਵਾਲ ਨਹੀਂ ਨੇ।
ਹੂੰ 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 ਠੀਕ ਹੈ। ਆਪਾਂ ਬਹੁਤ ਸਾਰੀਆਂ ਗੱਲਾਂ ਕਰੇ, ਪਰ ਜਿੱਥੋਂ ਸ਼ੁਰੂ ਹੋਏ ਸੀ ਆਪਾਂ ਉੱਥੇ ਹੀ ਆਪਾਂ ਸਮਾਪਤੀ 'ਚ ਉੱਥੇ ਹੀ ਆਉਂਦੇ ਹਾਂ। ਮਾਨ ਸਾਹਿਬ ਦੀ ਏਜ ਕਿਤੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਰਹੀ ਹੈ ਕਿ ਜਿਸ ਤਰੀਕੇ ਨਾਲ ਪਾਰਟੀ ਨੂੰ ਲੀਡ ਕਰਨਾ ਚਾਹੀਦਾ ਸੀ ਉਹਨਾਂ ਨੂੰ, ਕਿ ਉਹ ਏਜ ਫੈਕਟਰ ਆ ਰਿਹਾ ਇੱਕ?
ਨਹੀਂ, ਏਜ ਆਪਣੇ ਆਪ 'ਚ ਇੱਕ ਫੈਕਟਰ ਹੈ।
ਹੂੰ
ਉਹ ਤਾਂ ਜਿਹੜਾ ਵੀ ਬੰਦਾ ਜਿਸ ਏਜ ਤੇ ਹੋਊਗਾ ਉਹਦਾ ਜਿਹੜਾ ਸਰੀਰਕ ਬਲ ਹੈ ਉਹ ਉਹਦੇ ਹਿਸਾਬ ਨਾਲ।
ਜੀ ਹੂੰ
ਪਰ ਸਾਡੇ ਪ੍ਰਧਾਨ ਸਾਹਿਬ ਆਪਣੇ ਏਜ ਦੇ ਹੁਣ ਅੱਸੀ ਦੇ ਹੋ ਜਾਣੇ ਨੇ ਪੰਜ ਛੇ ਮਹੀਨੇ ਬਾਅਦ, ਉਹ ਉਹਦੇ ਹਿਸਾਬ ਨਾਲ ਬਿਲਕੁਲ ਫਿੱਟ ਨੇ, ਉਹ ਜਾ ਸਕਦੇ ਨੇ, ਉਹ ਬੋਲ ਸਕਦੇ ਨੇ ਐਜ਼ ਅ ਲੀਡਰ।
ਹੂੰ ਜੀ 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 ਹੂੰ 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 ਨਹੀਂ, ਫਿਰ ਇਹਦਾ ਮਤਲਬ ਕਿ ਮਤਲਬ ਵੈਸੇ ਹੁਣ ਬਾਦਲ ਪਰਿਵਾਰ ਤੇ ਵੀ ਸਵਾਲ ਉੱਠਦੇ ਨੇ, ਫਿਰ ਕੀ ਮਾਨ ਪਰਿਵਾਰ ਤੇ ਸਵਾਲ ਨਹੀਂ ਉੱਠਣੇ ਚਾਹੀਦੇ ਕਿ ਸਿਮਰਨਜੀਤ ਸਿੰਘ ਮਾਨ ਜਦੋਂ ਤੱਕ ਰਹਿਣਗੇ ਕਿ ਉਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਰਹਿਣਗੇ?
ਤੇ ਉਸ ਹਾਂ ਨਹੀਂ, ਮੇਰਾ ਖਿਆਲ ਹੈ ਪਾਰਟੀ ਇੱਕ ਸਹੀ ਸਮੇਂ ਤੇ ਇਹਦਾ ਫੈਸਲਾ ਕਰੇਗੀ।
ਹੂੰ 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 ਅੱਸੀ ਸਾਲ ਦੇ ਹੋ ਚੁੱਕੇ ਨੇ।
ਤੇ
ਵੈਸੇ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਸਮਾਂ ਸੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਛੱਡ ਕੇ, ਚਾਹੇ ਸੁਖਬੀਰ ਸਿੰਘ ਬਾਦਲ ਨੂੰ ਇਹ ਦਿੱਤੀ, ਪਰ ਉਹ ਛੱਡ ਕੇ ਇੱਕ ਪਾਸੇ ਹੋ ਗਏ ਸੀ, ਤੁਹਾਨੂੰ ਲੱਗਦਾ ਨਹੀਂ ਕਿ ਮਾਨ ਸਾਹਿਬ ਨੂੰ?
ਨਹੀਂ, ਪ੍ਰਕਾਸ਼ ਸਿੰਘ ਬਾਦਲ ਦੀ ਉਦਾਹਰਨ ਨਾ ਦਿਓ।
ਹਾਂ
ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਵੀ ਕੁਰਸੀ ਨਹੀਂ ਛੱਡੀ, ਉਹਨਾਂ ਨੇ ਪ੍ਰਧਾਨਗੀ ਭਾਵੇਂ ਛੱਡਤੀ, ਪਰ ਕੁਰਸੀ ਜ਼ਰੂਰ ਬਹੁਤ ਕੋਸ਼ਿਸ਼ ਕੀਤੀ ਸੁਖਬੀਰ ਸਿੰਘ ਨੇ।
ਹੂੰ ਹੂੰ। ਹੂੰ ਪਰ ਕੁਰਸੀ ਤਾਂ ਫਿਰ ਲੋਕਾਂ ਨੇ ਦਿੱਤੀ ਨਾ ਉਹਨਾਂ ਨੂੰ, ਜੇ ਇੰਨਾ ਸਾਲ ਦਿੱਤੀ ਤੇ ਜਾਂਦੇ ਹੋਏ ਉਹਨਾਂ ਨੂੰ ਹਰਾ ਵੀ ਦਿੱਤਾ।
ਨਹੀਂ, ਮੈਂ ਨਹੀਂ ਕਹਿੰਦਾ, ਮੈਂ ਮੈਂ ਛੱਡਣ ਮੈਂ ਨਹੀਂ ਕਹਿੰਦਾ ਵੀ ਉਹ ਛੱਡਣ, ਮੈਂ ਇਹ ਕਹਿਣਾ ਕਿ ਜਿਹੜੀ ਗੱਲ ਤੁਸੀਂ ਛੱਡਣ ਬਾਰੇ ਕਹਿ ਰਹੇ ਹੋ, ਉਹਨਾਂ ਨੇ ਪਾਵਰ ਨਹੀਂ ਛੱਡੀ, ਉਹਨਾਂ ਨੇ ਆਰਗੇਨਾਈਜੇਸ਼ਨਲ ਜ਼ਿੰਮੇਵਾਰੀ ਦੇਤੀ ਭਾਵੇਂ ਸੁਖਬੀਰ ਸਿੰਘ ਨੂੰ, ਪਰ ਉਹਨਾਂ ਨੇ ਉਹ ਕੁਰਸੀ ਨਹੀਂ ਛੱਡੀ ਜਿਹਦੇ 'ਚ ਪਾਵਰ ਸੀ।
ਹੂੰ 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 ਜੀ ਹੂੰ ਹੂੰ ਹੂੰ
ਭਾਵ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਛੱਡਤਾ ਸੀ, ਮੈਂ ਇਹ ਨਹੀਂ ਕਹਿੰਦਾ ਮਾਨ ਸਾਹਿਬ ਦਾ ਕੇਸ ਉਹ ਨਹੀਂ ਹੈ, ਕਿਉਂਕਿ ਸਾਡੇ ਕੋਲ ਉਹੋ ਜਿਹੀ ਪਾਵਰ ਨਹੀਂ ਹੈ ਜਿਹਦੇ ਲਾਲਚ ਕਰਕੇ ਸਾਡਾ ਪ੍ਰਧਾਨ ਪ੍ਰਧਾਨ ਰਹੇ।
ਨਹੀਂ, ਉਹ ਉਹ ਤਾਂ ਚਲੋ ਠੀਕ ਹੈ, ਮੁੱਖ ਮੰਤਰੀ ਸੀ ਉਦੋਂ। ਹਾਂ। ਹੂੰ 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 ਨਹੀਂ, ਪਾਰਟੀ ਦਾ ਪ੍ਰਧਾਨ ਤਾਂ ਪ੍ਰਧਾਨ ਹੈ, ਫਿਰ ਚਾਹੇ ਉਹ ਅਕਾਲੀ ਦਲ ਬਾਦਲ ਹੈ, ਚਾਹੇ ਅੰਮ੍ਰਿਤਸਰ ਹੈ।
ਸਾਡੀ ਪ੍ਰਧਾਨਗੀ ਨਹੀਂ ਨਹੀਂ ਉਹਦੀਆਂ ਜ਼ਿੰਮੇਵਾਰੀਆਂ ਸੰਘਰਸ਼ੀ ਧਿਰਾਂ ਦੇ ਵਿੱਚ ਪ੍ਰਧਾਨ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤੇ ਜਿਹੜੇ ਰਾਜ ਕਰਦੀਆਂ ਧਿਰਾਂ ਨੇ ਉਹਦੇ ਵਿੱਚ ਸੁੱਖ ਆਰਾਮ ਹੁੰਦਾ ਹੈ।
ਹੂੰ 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 ਹੂੰ
ਉਹ ਸੁੱਖ ਆਰਾਮ ਸਵੀਕਾਰ ਕਰਨ ਵਾਸਤੇ ਅਸੀਂ ਕਿਰਦਾਰ ਨਾਲ ਸਹਿਮਤੀ ਨਹੀਂ ਕੀਤੀ।
ਹੂੰ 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 ਹੂੰ
ਪਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਪਾਰਟੀ ਵਿੱਚ ਵੀ ਬੜੀ ਵਾਰ ਵਿਚਾਰ ਹੋਈ ਹੈ ਤੇ ਬੜੀ ਜਲਦੀ ਇਹਦਾ ਰਿਜ਼ਲਟ ਵੀ ਜਿਹੜਾ ਮੈਨੂੰ ਮੈਂ ਤੁਹਾਨੂੰ ਕਹਿ ਸਕਦਾ ਬਤੌਰ general secretary, senior general secretary of the party, ਕਿ ਇਹ ਬਹੁਤ ਜਲਦੀ ਫੈਸਲਾ ਹੋ ਸਕਦਾ ਹੈ।
ਹੂੰ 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 ਜੀ, ਹੂੰ ਫਿਰ ਪ੍ਰਧਾਨਗੀ ਮਾਨ ਪਰਿਵਾਰ 'ਚ ਹੀ ਰਹੂਗੀ ਜਾਂ ਬਾਹਰ ਕਿਸੇ ਹੋਰ ਹੋਰ ਵੀ ਜਾ ਸਕਦੀ?
ਇਹ ਤਾਂ ਦੇਖੋ ਪਾਰਟੀ ਦਾ ਫੈਸਲਾ ਹੈ, ਇਹ ਨਹੀਂ ਮੈਂ ਕਹਿ ਸਕਦਾ।
ਨਹੀਂ, ਫਿਰ ਇਹ ਤਾਂ ਤੁਹਾਡੇ ਤੇ ਵੀ ਸਵਾਲ ਉੱਠ ਜਾਣਗੇ ਨਾ, ਜੇ ਮਾਨ ਪਰਿਵਾਰ 'ਚ ਹੀ ਜੇ ਪ੍ਰਧਾਨਗੀ ਰਹੂਗੀ, ਫਿਰ ਬਾਦਲਾਂ ਤੇ ਮਾਨ ਪਰਿਵਾਰ 'ਚ ਬੜਾ ਫਰਕ ਨਹੀਂ ਹੋਇਆ।
ਦੇਖੋ ਇਹਦੇ ਬਾਰੇ ਜਦੋਂ ਸਾਡਾ ਪਾਰਟੀ ਦਾ ਫੈਸਲਾ ਹੋ ਜਾਊਗਾ ਫਿਰ ਮੈਂ ਤੁਹਾਡੇ ਕੋਲ ਆਊਂਗਾ, ਫਿਰ ਤੁਸੀਂ ਮੇਰੇ ਤੋਂ ਜਿੰਨੇ ਮਰਜ਼ੀ ਸਵਾਲ ਕਰਿਓ ਵੀ ਕਿੱਥੇ ਗਈ ਪ੍ਰਧਾਨਗੀ, ਕਿਉਂ ਗਈ, ਜਾਂ ਉੱਥੇ ਰਹਿ ਗਈ ਜਾਂ ਕਿਉਂ ਰਹਿ ਗਈ।
ਹੂੰ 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 ਹੂੰ
ਇਹ ਉਸ ਵਕਤ ਮੈਂ ਜਵਾਬ ਦਿਆਂ ਤੁਹਾਡੇ ਸਵਾਲ ਦਾ ਬਤੌਰ ਜ਼ਿੰਮੇਵਾਰ ਅਹੁਦੇਦਾਰ।
ਹੂੰ ਜੀ ਹੂੰ
ਬਟ ਹਜੇ ਤਾਂ ਗਈ ਨਹੀਂ ਹੈ ਕਿਤੇ, ਹਜੇ ਤਾਂ ਮਾਨ ਸਾਹਿਬ ਕੋਲ ਹੀ ਹੈ।
ਹੂੰ ਹੂੰ ਜੀ।
ਸੋ ਉਸ ਕਰਕੇ ਮੈਂ ਜ਼ਰੂਰ ਦਊਂਗਾ, ਪਰ ਥੋੜ੍ਹਾ ਜਿਹਾ ਵੇਟ ਕਰ ਲਓ।
ਹੂੰ ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਧੰਨਵਾਦ, ਸ਼ੁਕਰੀਆ, ਸ਼ੁਕਰੀਆ।